ਨਰਨਾਗਰ ਮੀਂਹ ਤੇ ਗਈ ਫੀਗੋ ਡੀਪਲੋ ਡਰਾਈਵਰ ਹੈ ਪੀਆਰਟੀ ਦੀ ਬਣੀ ਤੇ ਅਸੀਂ ਅੱਜ ਜਾਣਾ ਕਿ ਤਰ੍ਹਾਂ ਜਿਵੇਂ ਜੇਟੋ ਸਵੇਰ ਚੱਲ ਗਏ ਸੀ 5 ਵਜੇ ਚੰਡੀਗੜ੍ਹ ਨੂੰ ਉਧਰੋਂ ਵਾਪਸ ਅਸੀਂ 12 ਵਜੇ ਚੱਲੇ ਔਰ ਇੱਥੋਂ ਅਸੀਂ 5 ਵਜੇ 13 ਮਿੰਟ ਤੇ ਨਿਕਲਣਾ ਸੀ ਬਰਨਾਲੇਓ 5 ਵਜੇ 5 ਮਿੰਟ ਤੇ ਇਹ ਘਟਣਾ ਵਾਪੀ ਜੀ ਬਸ ਸਵਾਰੀਆਂ ਬੈਠੀ ਜਾਂਦੀਆਂ ਸੀ ਸਵਾਰੀਆਂ ਫੁੱਲ ਸੀ ਜਦ ਮੇਰੇ ਕਰੈਕਟਰ ਆ ਸੀ ਉਹ ਬੈਠੇ ਟਿਕ ਟਿਕ ਘਟਣ ਲੱਗੇ ਜੀ ਸਿਰਫ ਜੇ ਦੋ ਘਟਟਾਂ ਹੀ ਘਟੀਆਂ ਸੀ ਮੇਰੇ ਸਾਹਮਣੇ ਕੁਤ ਚਾਰ ਪੰਜ ਬੰਦੇ ਜਿਹੜੇ ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਉਹ ਸਵਾਰੀਆਂ ਆ ਕੇ ਲੁੱਟੇਰੇ ਆ ਤੇ ਬਣਾ ਸਾਨੂੰ ਤਾਂ ਐ ਲੱਗੇ ਵੀ ਸਵਾਰੀਆਂ ਹੀ ਆ ਤੇ ਜਦੋਂ ਉਹਨਾਂ ਨੇ ਜਾ ਕੇ ਬਾਈ ਨੇ ਆਖਿਆ ਵੀ ਬਾਈ ਗਾਹ ਨੂੰ ਹੋ ਜੋ ਉਹਨਾਂ ਦੀ ਸੀਟਾਂ ਹਨੀ ਅੰਦਰ ਠੀਕ ਹੈ ਸੀਟ ਹਨੀ ਤਾਂ ਬਾਈ ਜਦ ਤੁਹਾਡੀ ਮਰਜ਼ੀ ਹੈ ਕਰਕੇ ਜਾਣਾ ਬਸ ਤਰੀ ਤੇ ਬਾਅਦ ਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕੋਈ ਚੀਜ਼ ਬੈਗ ਸੀ ਉਹਦੇ ਕੋਲ ਬਾਈ ਤੇ ਉਹ ਬੈਗ ਲੈ ਕੇ ਨਹੀਂ ਕੋ ਬਾਹਰ ਤਾਂ ਛੱਡਤਾ ਉਹਨਾਂ ਨੇ ਬਾਅਦ ਜੇ ਬਾਈ ਨੂੰ ਧੱਕਾ ਮਾਰਿਆ ਕਨੇਟ ਨੂੰ ਧੱਕਾ ਮਾਰ ਕੇ ਨੂੰ ਛੱਡਦਾ ਤੇ ਬਾਅਦ ਹੱਥ ਹੋਈ ਹੋ ਗਈ ਬਾਅਦ ਜਿੰਨਾਂ ਕੋ ਕੈਸ਼ਬੈਕ ਸੀਗਾ ਜੀ ਕੈਸ਼ਬੈਕ ਨੂੰ ਪੈ ਗਏ ਹੋ ਕੁਛ ਨਾ ਕੁਛ ਤਾਂ ਕੈਸ਼ਬੈਕ ਤੁਹਾਡਾ ਵਜਿਆ ਕੁਛ ਲੈ ਗਏ ਤੇ ਕਾਫੀ ਹੋਇਆ ਕੰਮ ਬਾਅਦੋਂ ਮੈਂ ਵਾਸ਼ਰੂਮ ਗਿਆ ਸੀਗਾ ਉਹਨੇ ਮੈਂ ਰੌਲਾ ਸੁਣਿਆ ਤੇ ਮੈਂ ਨਿਕਲਿਆ ਬਾਹਰ ਤੇ ਦੇਖਿਆ ਤੇ ਬਾਈ ਦੇ ਸਾਰਾ ਮਤਲਬ ਮੂੰਹ ਦੇ ਲਹੂ ਲਵਾਨ ਹੋਏ ਭਾਈ ਉਹਨੇ ਕੁਝ ਮਾਰੀ ਐਦਾਂ ਦੀ ਚੀਜ਼ ਮਾਰੀ ਕੋਈ ਨਹੀਂ ਮੂੰਹ ਦਾ ਡੋੜ ਚਾਰ ਪੰਜ ਜਣੇ ਹੋਣਗੇ ਤੇ ਫਿਰ ਅਸੀਂ ਉਤਰਾੰਤ ਆਪਣੇ ਮੁਲਾਜ਼ਮ ਆ ਗਏ ਉਹਨੂੰ ਸੁਣ ਕੇ ਚੌਕੀ ਵਾਲੇ ਉਨਦੇ ਅਸੀਂ ਉਹਨਾਂ ਨੂੰ ਕਸ਼ਟ ਦੇ ਕਰਤੇ ਬੰਦੇ ਹੋਈ ਸਾਰੇ ਫੜ ਕੇ ਸਰਸਨ ਦੇ ਹੀ ਜਾਣੇ ਵੀ ਜੇ ਆਪਣਾ ਮੇਨ ਬਸ ਸਟੈਂਡ ਦੇ ਵਿੱਚ ਭਰੇ ਬਸ ਸਟੈਂਡ ਦੇ ਵਿੱਚ ਇਦਾਂ ਦੇ ਦਿਨ ਜਿਹੜੇ ਦਾ ਇਸੇ ਵਾਸਤੇ ਉਹ ਲਾਗੇ ਕਿ ਦੋਸਤੋ ਵੀ ਕਿਤਨਾ ਬੰਦਾ ਸੇਵ ਆਦੀ ਕਰੋ ਜੀ ਮੇਰਾ ਨਾਮ ਤਹਿਸੀਲ ਸਿੰਘ ਹੈ ਜੀ ਮੈਂ ਫੀ ਕੋਡੀਪੂ ਦਾ ਕਨੈਕਟਰ ਹਾਂ ਫਿਰ ਮੈਂ ਜੈਤੋ ਤੋਂ ਸਵੇਰ 5 ਵਜੇ ਚੰਡੀਗੜ੍ਹ ਗਿਆ ਸੀ ਤੇ ਉਧਰੋਂ ਮੈਂ 12 ਵਜੇ ਬਸ ਬਰਨਾਲੇ ਆ ਗਿਆ ਸੀ ਬਰਨਾਲੇ ਮੇਰਾ 5:13 ਦਾ ਟਾਈਮ ਆ ਮੈਂ ਫਿਰ ਜੈਤੂ ਨੂੰ ਜਾਣਾ ਸੀ 5 ਵਜੇ ਕੀ 5 ਮਿੰਟ ਤੇ ਮੈਂ ਕਾਊਂਟਰ ਤੇ ਗੱਡੀ ਸਵਾਰੀਆਂ ਗਾਂ ਘਰੀ ਜਾਂਦਾ ਸੀ ਤੇ ਇੱਕ ਮੁੰਡਾ ਮੋਰੋ ਚੜ ਕੇ ਬੈਗ ਲੈ ਕੇ ਪਿੱਛੇ ਨੂੰ ਆਈ ਜਾਵੇ ਮੈਂ ਕਿ ਵੀਰੇ ਬਹਿ ਜਾ ਕਹਦਾ ਸੀਟ ਐ ਨਹੀਂ ਮੇਰੋਂ ਧੱਕਾ ਮਾਰਿਆ ਸਵਾਰੀਆਂ ਨੇ ਰੋਲਾ ਪਤਾ ਕਹਿੰਦੀ ਬੈਗ ਆ ਮੇਰਾ ਬੈਗ ਆ ਮੈਂ ਉਹ ਤਾਂ ਬੈਗ ਤਾਂ ਉਹ ਧੋਪੋ ਲਿਆ ਉਹ ਮੇਰੀ ਮਸ਼ੀਨ ਖੋ ਕੇ ਭੱਜਣ ਲੱਗਾ ਜਿਹੜੇ ਥੱਲੇ 4-5 ਜਣੇ ਖੜੇ ਸੀਗੇ 4-5 ਜਣੇ ਉਹਨਾਂ ਨੇ ਇੱਕ ਜਣੇ ਨੇ ਮੈਨੂੰ ਬਾਹ ਫੜ ਕੇ ਥੱਲੇ ਸਿੱਟ ਲਿਆ ਜਿਹਨੇ ਸਿੱਟੇ ਮੈਂ ਫੜ ਲਿਆ ਜੀ ਉਸ ਦਾ ਮੇਰਾ ਕੈਸ਼ ਖਿੱਲਰ ਗਿਆ ਉਹ ਚੱਕ ਕੇ ਭੱਜਣ ਲੱਗਾ ਮੈਂ ਉਹਨੂੰ ਫੜ ਲਿਆ ਤੇ ਦੂਜਾ ਕੈਸ਼ ਚੱਕ ਕੇ ਭੱਜ ਗਿਆ ਤੇ ਇੱਕ ਜਾਂਦਾ ਜਾਂਦਾ ਮੇਰੇ ਸਿਰ 'ਚ ਵਾਰ ਕਰ ਗਿਆ ਤਕਰੀਬਨ ਮਸ਼ੀਨ 'ਚ 25 30 ਹਜ਼ਾਰ ਰੁਪਏ ਦਾ ਕੈਸ਼ ਹੋ ਜਾਂਦਾ ਦੋ ਦਿਨਾਂ ਦਾ ਕੈਸ਼ ਸੀ ਮੈਂ ਤੀਸਰੇ ਦਿਨ ਡੀਪੋ 'ਚ ਜਾ ਕੇ ਕੈਸ਼ ਕਰਾਉਣਾ ਤੀਜੇ ਦਿਨ ਜਾਣਾ ਸੀ ਜਿੱਥੇ ਵੀ ਖੜਨਾ ਸੀ ਕੱਲ ਤੇ ਜਦੋਂ ਉਹਨੇ ਵਾਰ ਕਰ ਕੀਤੀ ਮੇਰੇ ਅੱਖਾਂ ਮੂਰੇ ਨਿਹਰਾ ਆ ਗਿਆ ਪਰ ਮੈਂ ਉਹਨੂੰ ਛੱਡਿਆ ਨਹੀਂ ਜੀ ਤੇ ਇਹਨੇ ਨੂੰ ਸਵਾਰੀਆਂ ਨੇ ਰੌਲਾ ਪਾਤਾ ਮੇਰਾ ਡਰਾਈਵਰ ਬਾਥਰੂਮ ਜਾ ਕੇ ਆਇਆ ਸੀ ਉਹਨੇ ਵੀ ਆ ਕੇ ਫੜ ਲਿਆ ਅਸੀਂ ਇੱਕ ਬੰਦਾ ਕਾਬੂ ਕਰਕੇ ਚੌਂਕੀ ਚ ਦੇ ਤਾ ਉਹ ਪ੍ਰਸ਼ਾਸਨ ਮੈਨੂੰ ਇੱਥੇ ਸਾਡੇ ਬਰਨਾਲਾ ਡੀਪੂ ਦੇ ਸਾਡੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਲਿਆ ਕੇ ਮੈਨੂੰ ਇੱਥੇ ਦਾਖਲ ਕਰਾਇਆ ਪ੍ਰਸ਼ਾਸਨ ਮੇਰੇ ਬਿਆਨ ਲੈ ਗਿਆ ਜੀ ਉਹਨੂੰ ਗੰਨ ਦੀ ਕਾਰਵਾਈ ਉਹਨਾਂ ਤੇ ਕਰੀ ਜਾਂਦੇ ਜੀ ਇੱਕ ਉਹਨਾਂ ਨੇ ਚੱਕਿਆ ਵਾ ਦੂਸਰਿਆਂ ਤੇ ਉਹਨਾਂ ਨੇ ਰੇਡ ਪਾ ਮਾਰੀ ਵੀ ਹੈ ਕਹਿੰਦੇ ਅਸੀਂ ਵੀ ਲੱਭੀ ਜਾਂਨੇ ਬੰਦੇ ਤੇ ਐਸਐਚਓ ਚਰਨਜੀਤਨ ਚਾਰ ਚੌਂਕੀ ਬੱਸ ਸਟੈਂਡ ਬਰਨਾਲਾ ਕੱਲ ਪੀਆਰਟੀਸੀ ਜਿਹੜੀ ਹੈਗੀ ਫਰੀਦਕੋਟ ਡੀਪੂ ਦੀ બસ ਫੇਕੀ ਉਹਦੇ ਕੰਡਕਟਰ ਦਾ ਤੇ ਜਿਹੜੀਆਂ ਸਵਾਰੀਆਂ ਦਾ ਝਗੜਾ ਹੋਇਆ ਕੱਲ ਉਹਨਾਂ ਨੇ ਜੋ ਸਾਨੂੰ ਮੌਕੇ ਤੇ ਦੱਸਿਆ ਵੀ ਦੋ ਬੰਦਿਆਂ ਨਾਲ ਉਹਨਾਂ ਦਾ ਝਗੜਾ ਹੋਇਆ ਉਹ ਬਸ ਤੋਂ ਉਤਰ ਰਹੇ ਸੀ ਜਾਂ ਚੜ੍ਹ ਰਹੇ ਸੀ ਉਹਨਾਂ ਨਾਲ ਕੰਡਕਟਰ ਦਾ ਝਗੜਾ ਹੋਇਆ ਤੇ ਉਹਦੇ ਸੌਂਦੀ ਅਸੀਂ ਜਿਹੜਾ ਉਹ ਕੰਡਕਟਰ ਦਾ ਆਖਲਾ ਉਹਦਾ ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਹੈ ਕਰਾਂਗੇ ਰਾਤੀ ਵੀ ਅਸੀਂ ਬਿਆਨ ਲਿਖਣਾ ਚਾਹਿਆ ਸੀ ਬਸ ਉਹਨਾਂ ਨੇ ਮੁੰਡੇ ਨੇ ਦੱਸਿਆ ਵੀ ਅਸੀਂ ਜਿਹੜੇ ਆਪਦੇ ਕੁਝ ਮੈਂਬਰ ਨੇ ਉਹਦੇ ਆਪਦੇ ਪਰਿਵਾਰਕ ਜਾਂ ਜੁਲੀ ਹਾਂਦੇ ਉਹਨਾਂ ਨਾਲ ਰਾਤ ਕਰਕੇ ਉਹ ਕਹਿੰਦਾ ਮੈਂ ਬਿਆਨ ਲਿਖਾਂਗਾ ਅ ਨਹੀਂ ਬਿਲਕੁਲ ਇਦਾਂ ਦੀ ਕੋਈ ਵੀ ਗੱਲ ਨੂੰ ਸਾਡੇ ਧਿਆਨ ਚ ਨਹੀਂ ਹੈਗੀ ਨਾ ਹੀ ਕੋਈ ਇਦਾਂ ਦੀ ਹੋਈ ਹੈ ਝਗੜਾ ਜ਼ਰੂਰ ਹੋਇਆ ਸਵਾਰੀਆਂ ਨੇ ਸਵਾਰੀਆਂ ਨਾਲ ਝਗੜਾ ਜ਼ਰੂਰ ਹੋਇਆ ਉਹਨਾਂ ਦਾ ਬਟ ਜਿਹੜੀ ਲੁੱਟਖੋ ਵਾਲੀ ਗੱਲ ਹੈ ਉਹ ਬਿਲਕੁਲ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿਉਂਕਿ ਬੱਸ ਅੱਡੇ ਬੱਸ ਅੱਡੇ ਦੇ ਵਿੱਚ ਉਹਨਾਂ ਦੇ ਪ੍ਰੋਪਰ ਕੰਡਕਟਰ ਡਰਾਈਵਰ ਦਫ਼ਤਰਫਰਾ ਹੈਗਾ ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਰਾਤ ਹੀ ਸਾਡੇ ਧਿਆਨ ਦੇ ਵਿੱਚ ਆ ਜਾਣਾ ਸੀ ਝਗੜੇ ਵਾਲੀ ਗੱਲ ਆਈ ਹੈ ਸਿਰਫ ਝਗੜਾ ਹੈ ਉਹ ਅੱਜ ਅਸੀਂ ਉਹਦਾ ਸਟੇਟਮੈਂਟ ਲਿਖਾਂਗੇ ਤੇ ਲੁੱਟਖੋ ਵਾਲੀ ਕੋਈ ਗੱਲ ਸਾਡੇ ਤੇ ਮਾਮਲਾ ਧਿਆਨ ਚ ਨਹੀਂ ਹੈਗਾ ਤੇ ਨਾ ਹੀ ਕੋਈ ਹੋਈ ਹੈ ਜਿਹੜਾ ਤਾਂ ਉਹ ਤਾਂ ਤਪੀਸ਼ ਦਾ ਵਿਸ਼ਾ ਹੈ ਜਦੋਂ ਉਹ ਉਹਦੀ ਸਟੇਟਮੈਂਟ ਲਿਖਾਂਗੇ ਉਹ ਕਿਹਦਾ ਕਿਹਦਾ ਨਾਮ ਲੈਂਦਾ ਹੈ ਉਹਦੇ ਬਾਰੇ ਪਰ ਸਾਨੂੰ ਕੱਲ ਸ਼ਾਮੀ ਜਦੋਂ ਉਹ ਝਗੜਾ ਹੋਇਆ ਉਦੋਂ ਜਿਹੜਾ ਦੱਸਿਆ ਉਦੋਂ ਇਹ ਦੱਸਿਆ ਕਿ ਦੋ ਬੰਦੇ ਸੀਗੇ ਤੇ ਦੋ ਨਾਲ ਝਗੜਾ ਹੋਇਆ ਤੇ ਪਰ ਜਿਹੜੀ ਆ ਲੁੱਟਖੋ ਵਾਲੀ ਗੱਲ ਹੈ ਇਹਨਾਂ ਦੀ ਕੋਈ ਗੱਲ ਨਹੀਂ ਸਾਡੇ ਧਿਆਨ ਚ ਆਈ ਨਾ ਹੀ ਮਤਲਬ ਇਦਾਂ ਦਾ ਕੋਈ ਹੈਗਾ ਕਿ ਅੱਡੇ ਦੇ ਵਿੱਚ ਹੀ ਸ਼ਰਿਆਮ ਇਹਨੇ ਲੋਕ ਹੋਣ ਤੇ ਲੋਕ ਕੋਈ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦੇਣ ਤੇ ਫਿਰ ਉਹਨਾਂ ਨੇ ਜਦੋਂ ਇੱਕ ਬੰਦਾ ਕਵਰ ਵੀ ਕਰ ਲਿਆ ਤੇ ਵੀ ਲੁੱਟਖੋਹ ਵਾਲੀ ਗੱਲ ਇੱਥੋਂ ਸਾਹਮਣੇ ਆ ਗਈ ਝਗੜਾ ਹੋਇਆ ਝਗੜੇ 'ਚ ਮੁੰਡੇ ਦੇ ਸੱਟ ਲੱਗੀ ਆ ਉਹਦਾ ਅਸੀਂ ਸਟੇਟਮੈਂਟ ਲਿਖ ਕੇ ਜੋ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਮੈਂਬਰ ਆਏ ਹੋਏ ਨੇ ਪਰ ਇੰਦਾ ਦੀ ਕੋਈ ਗੱਲ ਹੁਣ ਤੱਕ ਵੀ ਉਹਨਾਂ ਦੇ ਜਿਹੜੇ ਬਸ ਐਸੋਸੀਏਸ਼ਨ ਵੱਲੋਂ ਕੋਈ ਪੀਆਰਟੀਸੀ ਦੇ ਅਧਿਕਾਰੀਆਂ ਵੱਲੋਂ ਸਾਡੇ ਧਿਆਨ 'ਚ ਨਹੀਂ ਲਿਆਂਦੀ ਗਈ ਕਿ ਕੋਈ ਘਟਨਾ ਹੋਇਆ ਫਿਰ ਅਸੀਂ ਅੱਡੇ ਦੇ ਵਿੱਚ ਬੈਠੇ ਅਸੀਂ ਮੌਕਾ 'ਪੋ ਵੀ ਇਸ ਚੀਜ਼ ਨੂੰ ਵੈਰੀਫਾਈ ਕੀਤਾ ਲੁੱਟਕੋ ਵਾਲੀ ਕੋਈ ਗੱਲ ਨਹੀਂ ਹਾਂ ਝਗੜਾ ਜ਼ਰੂਰ ਹੋਇਆ ਉਹਦੇ ਚ ਫੱਕ ਲੱਗੇ ਆਉਂਦਾ ਖਲ